ਜਾਣ ਕੇ ਕਿਤਰਾ ਕਰਦਾ ਵਾਡੇ ਚੱਲ ਗਏ ਹੋਰ ਪੁੱਤ ਪਾਪਾ ਚੱਲੇ ਜਾਂਦੇ ਹਾਂ ਜਮਾਂ ਤਾਂ ਮੈਨੂੰ ਓਕੇ ਹਾਲ ਦਾ ਬੜਾ ਚੱਲ ਜਥੇਬੰਦੀਆਂ ਦੇ ਵੱਲੋਂ ਜਿਹਦੇ ਵਿੱਚ ਕਿਸਾਨ ਮਜ਼ਦੂਰ ਨੌਜਵਾਨ ਤੇ ਵਿਦਿਆਰਥੀ ਜਥੇਬੰਦੀਆਂ ਸ਼ਾਮਲ ਸਨ ਸਾਂਝੇ ਰੂਪ ਦੇ ਵਿੱਚ ਸੰਗਰੂਰ ਦੀ ਧਰਤੀ ਉੱਤੇ ਇੱਕ ਰੋਸ ਰੈਲੀ ਤੇ ਮੁਜ਼ਾਹਰਾ ਕੀਤਾ ਜਾ ਰਿਹਾ ਜਿਸ ਦਾ ਮੋਟਿਵ ਇਹ ਹੈ ਕਿ ਜਿਹੜਾ ਪੰਜਾਬ ਦੇ ਵਿੱਚ ਆਪ ਸਰਕਾਰ ਦੇ ਵੱਲੋਂ ਅਣ ਐਲਾਨਿਆਂ ਪੁਲਿਸ ਰਾਜ ਸਥਾਪਿਤ ਕੀਤਾ ਜਾ ਰਿਹਾ ਜਿਸ ਦੇ ਵਿੱਚ ਝੂਠੇ ਮੁਕਾਬਲੇ ਬਣਾ ਕੇ ਪੰਜਾਬ ਦੇ ਨੌਜਵਾਨਾਂ ਨੂੰ ਮਾਰਿਆ ਜਾ ਰਿਹਾ ਮਾਰਟਰ ਨਿਰਿੰਦਰਦੀਪ ਸਿੰਘ ਵਰਗੇ ਦਾ ਹਿਰਾਸਤੀ ਕਤਲ ਹੋਇਆ ਔਰ ਜ਼ਮੀਨ ਪ੍ਰਾਪਤੀ ਸੰਦਰਸ਼ ਕਮੇਟੀ ਜਿਹੜੀ ਕਿ ਆਪਦੇ ਹੱਥਾਂ ਲਈ ਤੀਜੇ ਹਿੱਸੇ ਦੀ ਜਿਹੜੀ ਜ਼ਮੀਨ ਦੀ ਮੰਗ ਕਰਦੀ ਆ ਪਿਛਲੇ ਲੰਬੇ ਸਮੇਂ ਤੋਂ ਦਾ ਸੰਘਰਸ਼ ਚੱਲਿਆ ਜਾ ਰਿਹਾ ਜ਼ਮੀਨ ਪ੍ਰਾਪਤੀ ਸੰਦਰਸ਼ ਕਮੇਟੀ ਦੇ ਬਹੁਤ ਸਾਰੇ ਆਗੂਆਂ ਨੂੰ ਤੇ ਕਾਰਕੁਨਾਂ ਨੂੰ ਪੰਜਾਬ ਸਰਕਾਰ ਦੇ ਵੱਲੋਂ ਗ੍ਰਿਫਤਾਰ ਕਰਕੇ ਸਮਰੂਹ ਦੀਆਂ ਜੇਲਾਂ ਦੇ ਵਿੱਚ ਰੱਖਿਆ ਗਿਆ ਵਾ ਜਿਨ੍ਹਾਂ ਵਿੱਚੋਂ ਬਹੁਤ ਸਾਰੇ ਸਾਥੀਆਂ ਦੀ ਰਿਹਾਈ ਅਜੇ ਤੱਕ ਨਹੀਂ ਕੀਤੀ ਗਈ ਜਿਨ੍ਹਾਂ ਦੇ ਵਿੱਚ ਮਾਤਾਵਾਂ ਤੇ ਬੀਬੀਆਂ ਵੀ ਵੱਡੀ ਗਿਣਤੀ ਦੇ ਵਿੱਚ ਸ਼ਾਮਲ ਨੇ ਸੋ ਇਹ ਉਹਨਾਂ ਦੀ ਗ੍ਰਿਫਤਾਰੀ ਨੂੰ ਬਹਾਲ ਕਰਵਾਉਣ ਦੇ ਲਈ ਔਰ ਪੰਜਾਬ ਦੇ ਵਿੱਚ ਜਿਹੜਾ ਪੁਲਿਸ ਰਾਜ ਸਥਾਪਿਤ ਕੀਤਾ ਜਾ ਰਿਹਾ ਉਸ ਨੂੰ ਰੋਕਣ ਦੇ ਲਈ ਜਨਤਕ ਜਥੇਵੰਦੀਆਂ ਦੇ ਵੱਲੋਂ ਸਾਂਝਾ ਇਕੱਠ ਸੀ ਜਿਸ ਦੇ ਵਿੱਚ ਪੰਜਾਬ ਸਟੂਡੈਂਟ ਯੂਨੀਅਨ ਦੇ ਵੱਲੋਂ ਵੀ ਵਿਦਿਆਰਥੀਆਂ ਦੇ ਜਥੇ ਲੈ ਕੇ ਸ਼ੁਭਲੀਤ ਕੀਤੀ ਗਈ ਆ ਤੇ ਭਗਵੰਤ ਮਾਨ ਸਰਕਾਰ ਨੂੰ ਇਹ ਗੰਗਾਰ ਪਾਈ ਗਈ ਆ ਤੇ ਪੰਜਾਬ ਨਾ ਤਾਂ 84 ਦੇ ਹੱਲਿਆਂ ਵੇਲੇ ਝੁਕਿਆ ਸੀ ਤੇ ਉਦੋਂ ਪਹਿਲਾਂ ਅਫਦਾਲੀਆਂ ਦੇ ਹਮਲਿਆਂ ਵੇਲੇ ਨਹੀਂ ਝੁਕਿਆ ਸੀ ਫਿਰ ਇਹ ਭਗਵੰਤ ਮਾਨ ਸਰਕਾਰ ਕਿਹੜੇ ਖੇਤ ਦੀ ਮੁਰੀਆ ਜਿਹੜੀ ਪੰਜਾਬ ਦੇ ਵਿੱਚ ਅਣ ਐਲਾਨਿਆਂ ਪੁਲਿਸ ਰਾਜ ਸਥਾਪਿਤ ਕਰਨਾ ਚਾਹੁੰਦੀ ਆ ਪੰਜਾਬ ਦੇ ਸਾਰੇ ਲੋਕ ਰਲ ਕੇ ਇਸ ਤਸ਼ੱਦਦਾਂ ਡਟਣਾ ਵਿਰੋਧ ਕਰਨਗੇ ਜਿਹਨੂੰ ਅੱਜ ਸਾਡੀ ਵੱਡੀ ਸਾਰੇ ਵਿਸ਼ਾਲ ਰੈਲੀ ਦਰਸਾ ਰਹੀ ਆ ਤੇ ਇੰਨੀਆਂ ਗੱਲਾਂ ਕਹਿੰਦੇ ਹੋਏ ਖਿਮਾਂ ਦੇ ਜੱਜਕਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਅਸੀਂ ਮਾਫੀ ਚਾਹੁੰਦੇ ਆ ਕਿ ਉਹਨਾਂ ਦਾ ਅਸੀਂ ਇੱਥੇ ਉਹਨਾਂ ਨੂੰ ਸਮਾਂ ਨਹੀਂ ਦੇ ਸਕੇ ਜਿਹਦੇ ਵਿੱਚ ਕੁਲਵਿੰਦਰ ਸਿੰਘ ਪੇਰੋ ਮਾਜਰਾ ਲੇਬਰ ਯੂਨੀਅਨ ਪ੍ਰਧਾਨ ਮਰਿੰਡਾ ਤੋਂ ਉਹ ਇੱਥੇ ਆਏ ਨੇਗੇ ਆਪਣੇ ਸਾਥੀਆਂ ਸਮੇਤ ਅਸੀਂ ਉਹ ਤਾਂ ਉਹਨਾਂ ਦਾ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦੇ ਆ ਤੇ ਮਾਫੀ ਚਾਹੁੰਦੇ ਆ ਕਿ ਉਹਨਾਂ ਨੂੰ ਅਸੀਂ ਸਮਾਂ ਨਹੀਂ ਦੇ ਸਕੇ ਤੇ ਹੁਣ ਭਾਰਤੀ ਕਿਸਾਨ ਯੂਨੀਅਨ ਦੇ ਉਗਰਾਹਾ ਦੇ ਪ੍ਰਧਾਨ ਜਗਿੰਦਰ ਸਿੰਘ ਉਗਰਾਹਾ ਤੁਹਾਡੇ ਨਾਲ ਆਪਣੀ ਗੱਲਬਾਤ ਉਹ ਸਾਂਝੀ ਕਰਨਗੇ ਜੀ ਅੱਜ ਦੀ ਰੈਲੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਪਿਛਲੇ ਮਹੀਨਿਆਂ ਤੋਂ ਹੋਏ ਜ਼ਬਰਦਸਤ ਸਬੰਧ ਚ ਹੈ ਉਹਨਾਂ ਦੇ ਬੰਦੇ ਜੇਲਾਤ ਬੱਦਦੇ ਉਹਨਾਂ ਨੂੰ ਛਡਾਉਣ ਦੇ ਸਬੰਧ ਚ ਹੈ ਭਲਾ ਐਡਾ ਜਿਹੜਾ ਜੁਰਮ ਉਹਨਾਂ ਨੇ ਕੀਤਾ ਜਿਹਦੇ ਨਾਲ ਸਰਕਾਰ ਨੇ ਤਾਂ ਵਿਰਲ ਡਟ ਪਾਇਆ ਇੱਕ ਪ੍ਰੋਗਰਾਮ ਹੋ ਰਿਹਾ ਸੀ ਇਹ ਨਹੀਂ ਗੱਲ ਹੀ ਆਉਂਦਾਂ ਨੇ ਤੇ ਆ ਜਿਹੜੀ ਜੀਨ ਦੇ ਰਾਜੇ ਦੀ ਬੇਜਮੀਨੀ ਬੇਨਾਮੀ ਜਿਹੀ ਨੇ ਥੇ ਪਈ ਐ ਖੇੜੀ ਦੇ ਵਿੱਚ ਸੰਗਰੂਰ ਦੇ ਬੀੜ ਦੇ ਵਿੱਚ ਉੱਥੇ ਅਸੀਂ ਖੇਤੀ ਕਰਨ ਆ ਜਾਉਂਦੇ ਆ ਉਹ ਸਾਨੂੰ ਦਿੱਤੀ ਜਾਵੇ ਬਲਾਈ ਇਹ ਮੰਗ ਕਰਨੀ ਉਹਨਾਂ ਦੀ ਨਜਾਇਜ਼ ਕਿਵੇਂ ਆ ਹੁਣ ਤੁਸੀਂ ਦੇਖੋਗੇ ਜੀ ਗੱਲ ਤਾਂ ਇਹ ਹੈਗੀ ਜਾਇਜ਼ ਕਿਉਂਕਿ ਸੋਡੇ ਥੇਤੀ ਮਾਡਲ ਨੇ ਖੇਤ ਮਜ਼ਦੂਰਾਂ ਨੂੰ ਖੇਤਾਂ ਤੋਂ ਤਾਂ ਪਹਿਲੇ ਕੱਢਿਆ ਹੋਇਆ। ਹੋਰ ਤੁਸੀਂ ਉਹਨਾਂ ਨੂੰ ਕਿਤੇ ਕੰਮ ਨਹੀਂ ਦੇ ਸਕੇ। ਉਹ ਬੇਰੁਜ਼ਗਾਰ ਸ਼ਹਿਰਾਂ ਦੇ ਵਿੱਚੋਂ ਘਰਾਂ ਨੂੰ ਮੁੜਾਉਂਦੇ ਨੇ। ਜੰਤਕਵੰਡ ਪ੍ਰਣਾਲੀ ਤੁਸੀਂ ਉਹਨਾਂ ਦੀ ਸਹੀ ਤਰੀਕੇ ਨਾਲ ਨਹੀਂ ਦੇ ਰਹੇ। ਮੰਰੇਗਾ ਦੇ ਵਿੱਚ ਕੰਮ ਨਾਲ ਉਹਨਾਂ ਇਕ ਦੇ ਮਿਲ ਰਿਹਾ। ਉਹ ਖੇਤ ਮਜ਼ਦੂਰ ਨੇ, ਖੇਤਾ ਜੋਗੇ ਨੇ ਖੇਤਾਂ 'ਚ ਕੰਮ ਕਰਨਾ ਚਾਹੁੰਦੇ ਨੇ। ਉਹ ਖੇਤੀ ਵਾਲੀ ਜ਼ਮੀਨ ਤੁਸੀਂ ਉਹਨਾਂ ਨੂੰ ਦੇ ਨਹੀਂ ਰਹੇ ਤੇ ਉਹਦੇ ਦੇ ਤੁਸੀਂ ਐਡਾ ਜ਼ਬਰ ਕਰ ਹੁਣ ਗੱਲ ਇਹ ਐ ਤਾਂ ਬਹੁਤ ਛੋਟੀ ਹੈ ਪਰ ਇਹ ਗੱਲ ਕਿੰਨੀ ਵੱਡੀ ਹੈ ਦੇਖੋ ਸਾਥਿਓ ਇਤਿਹਾਸ ਨੂੰ ਪੁੱਛ ਲਓ ਤੁਸੀਂ ਜਨਤਕ ਬੰਡ ਪ੍ਰਣਾਲੀ ਦਾ ਰੱਸ਼ਨ ਮੰਗ ਲਓ ਤੁਸੀਂ ਕਰਜ਼ਾ ਮਾਫੀ ਮੰਗ ਲਓ ਤੁਸੀਂ ਸਰਾਂ ਸਕੀਮ ਮੰਗ ਲਓ ਤੁਸੀਂ ਵਧਾਤਾ ਪੈਨਸ਼ਨ ਮੰਗ ਲਓ ਤੁਸੀਂ ਬੀਮੇ ਮਾਫੀ ਦੀ ਮੰਗ ਲਓ ਐਂਡ ਪਿੰਡ ਗ੍ਰਾਂਟ ਦੀ ਮੰਗ ਤੋਂ ਮੰਗ ਲਓ ਇਹੇ ਬਰਦਾਸ਼ਤ ਕਰਨ ਨਹੀਂ ਪਰ ਜਦੋਂ ਤੁਸੀਂ ਕਹੋਗੇ ਵੀ ਜ਼ਮੀਨਾਂ ਦੀ ਕਾਣੀ ਵੰਡ ਖਤਮ ਕਰ ਦਿਓ ਤੇ 17 ਏਕੜ ਦਾ ਸੀਲਿੰਗ ਐਕਟ ਲਾਗੂ ਕਰ ਦਿਓ ਵਾਧੂ ਪਈਆਂ ਜ਼ਮੀਨਾਂ ਖੇਤ ਮਜ਼ਦੂਰਾਂ ਨੂੰ ਦੇ ਦਿਓ ਤੇ ਥੋੜ ਜਿਮਿਨੇ ਕਿਸਾਨਾਂ ਨੂੰ ਆਪਣੇ ਪਰਿਵਾਰਾਂ ਨੂੰ ਪਾਲਣਯੋਗੀਆਂ ਜ਼ਮੀਨਾਂ ਦੇ ਦੋ ਜਦੋਂ ਤੁਸੀਂ ਇਸ ਮੰਗ ਤੇ ਆਓਗੇ ਉਦੋਂ ਤਾਂ ਫਿਰ ਕਤਲੇਆਮ ਤੁਹਾਡਾ ਕਰੋਗੀ ਸਰਕਾਰ ਕਿਉਂਕਿ ਸਾਡਾ ਇਹ ਬੁਨਿਆਦੀ ਹੱਲ ਹੈ ਜਦੋਂ ਬੁਨਿਆਦ ਸਾਡੀ ਜ਼ਮੀਨ ਹੈ ਰੋਟੀ ਸਾਡੀ ਜ਼ਮੀਨ ਹੈ ਬੱਚਿਆਂ ਦਾ ਭਵਿੱਖ ਸਾਡੇ ਜ਼ਮੀਨ ਹੈ ਅਸੀਂ ਜ਼ਮੀਨਾਂ ਲੈਣਾ ਚਾਹੁੰਦੇ ਆ ਅਸੀਂ ਦਸਾਂ ਨੂੰ ਸਾਡੀ ਕਿਰਤ ਕਰਕੇ ਆਪਣੇ ਬੱਚੇ ਪਾਲਣਾ ਚਾਹੁੰਦੇ ਆ ਤੁਸੀਂ ਸਾਡੇ ਚੁੱਲ੍ਹੇ ਖੰਡੇ ਕਰਨੇ ਚਾਹੁੰਦੇ ਹੋ ਤੁਸੀਂ ਸਾਡੀਆਂ ਜ਼ਮੀਨਾਂ ਖੋ ਕੇ ਕਾਰਪੋਰੇਟਾਂ ਦੇ ਹਵਾਲੇ ਕਰਨਾ ਚਾਹੁੰਦੇ ਹੋ ਤੁਸੀਂ ਲੈਂਡ ਸੀਲਿੰਗ ਪਾਲਿਸੀ ਨੂੰ ਵਿਕਾਸ ਕਹਿੰਦੇ ਹੋ ਤੁਸੀਂ ਇਹ ਭਾਰਤ ਵਾਲਾ ਪ੍ਰਜੈਕਟ ਦੀਆਂ ਛੜਕਾਂ ਨੂੰ ਵਿਕਾਸ ਕਹਿੰਦੇ ਹੋ ਤੁਸੀਂ ਜਿਹੜੇ ਡੰਪ ਬਣਾ ਰਹੇ ਹੋ ਉਹਨਾਂ ਨੂੰ ਵਿਕਾਸ ਕਹਿੰਦੇ ਹੋ ਤੁਸੀਂ ਸਮਾਰਟ ਸ਼ਹਿਰਾਂ ਨੂੰ ਵਿਕਾਸ ਕਹਿੰਦੇ ਹੋ ਤੁਸੀਂ ਟ੍ਰਾਇਡੈਂਟ ਵਰਗਿਆਂ ਨੂੰ ਤੇਗਮਿੰਦਪੁਰੇ ਵਰਗ ਦੇ ਜਿਹੜੇ ਇਥੇ ਨਾਲੀਆਂ ਜ਼ਮੀਨਾਂ ਨੇ ਤੁਸੀਂ ਉਹਨਾਂ ਨੂੰ ਵਿਕਾਸ ਕਹਿੰਦੇ ਹੋ ਸਾਡਾ ਵਿਕਾਸ ਨਹੀਂ ਹੈ ਇਸ ਕਰਕੇ ਪਾਲਿਸੀ ਟਕਰਾਉਂਦੀ ਹੈ ਸਾਡੀ ਲੋੜ ਕੁਝ ਹੋਰ ਹੈ ਸਾਡਾ ਵਿਕਾਸ ਕਿਸੇ ਹੋਰ ਗੱਲ ਨਾਲ ਹੋਣਾ ਹੈ ਪਰ ਇਹ ਸਾਡੇ ਵਿਕਾਸ ਨੂੰ ਵਿਕਾਸ ਕਰਨਾ ਨਹੀਂ ਚਾਹੁੰਦੇ ਇਸ ਕਰਕੇ ਇਹ ਸਭ ਕੁਝ ਸਿਖਾਉਣਾ ਚਾਹੁੰਦੇ ਨੇ ਕਿ ਜ਼ਮੀਨ ਪ੍ਰਾਪਤੀ ਵਾਲੋ ਐਦੂ ਹੇਠਾ-ਹੇਠਾ ਐਦੂ ਪਿੱਛੇ ਹਟਕੇ ਜਿਹੜੀਆਂ ਮਰਜ਼ੀ ਮੰਗਾ ਤੇ ਲੜੀ ਚੱਲੋ ਮੰਗ ਲਓ ਤੀਜੇ ਹਿੱਸੇ ਦੀ ਪੰਚਾਇਤੀ ਜ਼ਮੀਨ ਦੇਵਿਆਂ ਦੇ ਸਾਨੂੰ ਪਰ ਜੇ ਤੁਸੀਂ ਜ਼ਮੀਨਾਂ ਦੇ ਪੱਕੇ ਮਾਲਕ ਬਣ ਕੇ ਖੇਤੀ ਕਰਨਾ ਚਾਹੋ ਨਾ ਇਹ ਗੱਲ ਸਾਨੂੰ ਬਰਦਾਸ਼ਤ ਨਹੀਂ ਹੋਣੀ ਕਿਉਂਕਿ ਜ਼ਮੀਨਾਂ ਦੀ ਲੜਾਈ ਦੇ ਵਿੱਚ ਇਤਿਹਾਸ ਵਹਾਇਆ ਹੈ ਬੰਦਾ ਸਿੰਘ ਬਹਾਦਰ ਨੇ ਜ਼ਮੀਨਾਂ ਦੀ ਲੜੀ ਚਾਚਾ ਜੀਤ ਨੇ ਲੜੀ ਦੁੱਲੇ ਪੱਟੀ ਨੇ ਲੜੀ ਤੇ ਪੈਸੂ ਮਜਾਰਾ ਲੈ ਦੇ ਲੋਕਾਂ ਨੇ ਲੜਾਈ ਲੜੀ ਹੈ ਉਹ ਚੱਕਲੀ ਸਿੰਘ ਦੇ ਵੀ ਪਿਰਤੀ ਸਿੰਘ ਦਾ ਕਤਲ ਵੀ ਜੱਜਬੀਨਾ ਦੇ ਮਸਲੇ ਤੇ ਹੋਇਆ ਹੈ ਸਾਨੂੰ ਸਿਰ ਨੂੰ ਪਾਉਂਦਾ ਗਪੂਰਾ ਦੇ ਇਤਹਾਸ ਦੇ ਦੀ ਜ਼ਮੀਨਾਂ ਦੇ ਮਸਲੇ ਦੀ ਹੋਈ ਹੈ ਬਾਈ ਸਰਜੀਤ ਸਿੰਘ ਆ ਜਿਹੜਾ ਹਮੀਦੀ ਉਹਦਾ ਉਹਦਾ ਸ਼ਹਾਦਤ ਵੀ ਇਹ ਗਮਿੰਦ ਬੇਰਿਆਲੀ ਜ਼ਮੀਨਾਂ ਦੇ ਮਸਲੇ ਤੇ ਹੋਇਆ ਇਸ ਕਰਕੇ ਜਦੋਂ ਭਾਈਆਂ ਦੇ ਭਾਈਆਂ ਵਿੱਚ ਡੰਡ ਪੈਂਦੀ ਹੈ ਜਦੋਂ ਭਰਾਵਾਂ ਨਾਲ ਭਰਾਵਾਂ ਨਾਲ ਵੰਡ ਹੁੰਦੀ ਹੈ ਉਹਦੇ ਪੱਕਾ ਪਿੱਛੇ ਕਤਲ ਹੋ ਜਾਂਦੇ ਨੇ ਦੋ ਗਿੱਟ ਜ਼ਮੀਨ ਪਿੱਛੇ ਇੱਕ ਦੂਜੇ ਨੂੰ ਕਤਲ ਕਰ ਦਿੰਦੇ ਆ ਇਸ ਕਰਕੇ ਜ਼ਮੀਨਾਂ ਦੀ ਲੜਾਈ ਸਿਰ ਮੰਗਦੀ ਹੈ ਇਹ ਸਿਰ ਦੇਣੇ ਪੈਣੇ ਆ ਕਿਉਂਕਿ ਜ਼ਮੀਨਾਂ ਬਗੈਰ ਸਾਡਾ ਸਰਨਾ ਨਹੀਂ ਉਹ ਜ਼ਮੀਨਾਂ ਖੋਹਣਾ ਰਹੇ ਨੇ ਅਸੀਂ ਜ਼ਮੀਨਾਂ ਮੰਗਦੇ ਆ ਇਹ ਸਾਡੀ ਲੋੜ ਹੈ ਕਿਉਂਕਿ ਸਾਡੀ ਰੋਟੀ ਹੀ ਇਹਦੇ ਵਿੱਚ ਹੈ ਜ਼ਮੀਨਾਂ ਦੇ ਵਿੱਚ ਹੈ ਜਿਸ ਗੱਲ ਨੂੰ ਉਹ ਵਿਕਾਸ ਕਹਿ ਰਹੇ ਨੇ ਉਹ ਸਾਡਾ ਵਿਕਾਸ ਨਹੀਂ ਹੈ ਲੈਂਡ ਸੀਲਿੰਗ ਪਾਲਸੀ ਜਿਹੜੀ ਆ ਰਹੀ ਹੈ ਲੈਂਡ ਪੂਲਿੰਗ ਪਾਲਸੀ ਜਿਹੜੀ ਕਾ ਜ਼ਮੀਨਾਂ ਅਕੈਰ ਦੀ ਪਾਲਸੀ ਜਾਰੀ ਹੈ ਇਹ ਸਾਰੀਆਂ ਪਾਲਸੀਆਂ ਕਾਰਪੋਰੇਟ ਪੱਖੀ ਪਾਲਸੀਆਂ ਨੇ ਇਸ ਕਰਕੇ ਸਰਕਾਰ ਕੰਨ ਤੇ ਲਿਖਿਆ ਪੜਨੇ ਅੱਜ ਦਾ ਕੱਠ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੀ ਜਮਹੂਰੀਅਤ ਦੀ ਬਹਾਲੀ ਦੀ ਖਤਰਾ ਹੈ ਤੇ ਜ਼ਮੀਨਾਂ ਦੀ ਕਾਣੀ ਵੰਡ ਦਾ ਮਸਲਾ ਤਾਂ ਅਜੇ ਅਸੀਂ ਛੇੜਿਆ ਨਹੀਂ ਜਦੋਂ ਸੱਤੀ ਕਪੜੀ ਅੱਗ ਲੱਗ ਜਾਣੀ ਹੈ ਜਦੋਂ ਪੰਜਾਬ ਦੇ ਲੋਕ ਇਹ ਜ਼ਮੀਨਾਂ ਦੀ ਕਾਣੀ ਵੰਡ ਦੀ ਖਤਮ ਦੀ ਗੱਲ ਕਰਨ ਦੇ ਆ ਗਏ ਵੱਡੇ ਵੱਡੇ ਸੈਮੀਨਾਰ ਦੇਖੇ ਨੇ ਵੱਡੇ ਵੱਡੇ ਲੋਕ ਦੇਖੇ ਨੇ ਵੱਡੀਆਂ ਵੱਡੀਆਂ ਮੀਟ ਲਾ ਦੇਖਿਆ ਨੇ ਪਰ ਉਥੇ ਜ਼ਮੀਨਾਂ ਦੀ ਥੋੜੀ ਦੀ ਗੱਲ ਤਾਂ ਹੁੰਦੀ ਹੈ ਉਥੇ ਜ਼ਮੀਨਾਂ ਦੀ ਕਾਣੀ ਵੰਡ ਦੀ ਗੱਲ ਨਹੀਂ ਹੁੰਦੀ ਕਿ ਕਦੋਂ ਕਰੋਗੇ ਜ਼ਮੀਨਾਂ ਦੀ ਕਾਣੀ ਵੰਡ ਕਿਸੇ ਵੀ ਪਾਰਟੀ ਦੇ ਚੋਣ ਮੈਨੀਫੈਸਟੋ ਦੇ ਵਿੱਚ ਇਹ ਕਦੇ ਨਹੀਂ ਛਾੜੀ ਤੁਸੀਂ ਪੜ੍ਹੋਗੇ ਕਿ ਜ਼ਮੀਨਾਂ ਦੀ ਕਾਣੀ ਵੰਡ ਖਤਮ ਕਰਾਂਗੇ ਥੋੜ੍ਹ ਜ਼ਮੀਨें ਲੋਕਾਂ ਨੂੰ ਅਸੀਂ ਜ਼ਮੀਨ ਦੇਵਾਂਗੇ ਖੇਤ ਮਜ਼ਦੂਰਾਂ ਨੂੰ ਅਸੀਂ ਜ਼ਮੀਨ ਦੇਵਾਂਗੇ ਤੁਸੀਂ ਨਵੀਆਂ ਕਲੋਨੀਆਂ ਤੇ ਅਰਬਨ ਸਟੇਟਾਂ ਬਣਾਉਣ ਦੇ ਖਾਤਰ ਸਾਡੀਆਂ ਹਜ਼ਾਰਾਂ ਏਕੜ ਜ਼ਮੀਨਾਂ ਫ੍ਰੀਲੈਂਡ ਸੀ ਲਿੰਗ ਬੋਲਿਆ ਰਿਸ਼ਤੇਦਾਰ ਆ ਦਰਤੇ ਲੈਂ ਫੀਰ ਦੇ ਅੰਦਰ ਲੈ ਲੀਆਂ ਕਦੇ ਚੇਤਾ ਨਹੀਂ ਆਇਆ ਸਾਨੂੰ ਪੰਜ ਮਰਦਾਂ ਲਈ ਪਲਾਟ ਦੇਣ ਦਾ ਤੁਸੀਂ ਕਦੇ ਨਹੀਂ ਸੋਚਿਆ ਵੀ ਇੱਕ ਗਰੀਬ ਮਜ਼ਦੂਰ ਜਿੱਥੇ ਰੋਟੀ ਲਾਉਣਾ ਉਹਦੇ ਤੁੱਲੇ ਤੇ ਉਹਦੇ ਪਸ਼ੂ ਨੇ ਉਹਦੇ ਪੈਣ ਨੂੰ ਥਾਂ ਨਹੀਂ ਜਦੋਂ ਰਿਸ਼ਤੇਦਾਰ ਭੈਣ ਭਰਾ ਆ ਜਾਂਦਾ ਤਾਂ ਦੂਜੇ ਕਰੇ ਕਰਮ ਮੰਗਣਾ ਮੱਝਾ ਮੰਗਣਾ ਪੈਂਦਾ ਤੇ ਉਹ ਥਾਂ ਮੰਗਣੀ ਪੈਂਦੀ ਹੈ ਉਹਨਾਂ ਦਾ ਚੇਤਾ ਨਹੀਂ ਕਦੇ ਆਇਆ ਤੁਹਾਨੂੰ ਤੁਹਾਨੂੰ ਉਹਨਾਂ ਲੋਕਾਂ ਦਾ ਚੇਤਾ ਆਇਆ ਜਿਨ੍ਹਾਂ ਦੇ ਲੋਕਾਂ ਦੇ ਕੋਲ ਪਹਿਲੇ ਬਹੁਤ ਕੋਠੀਆਂ ਨੇ ਨਵੀਆਂ ਕਲੋਨੀਆਂ ਪਈਆਂ ਨੇ ਜਿਹੜੀਆਂ ਹੁਣ ਤੱਕ ਜਿਹੜੀਆਂ ਕਲੋਨੀਆਂ ਦੇ ਵਿੱਚ ਬਸੋ ਨਹੀਂ ਹੋਈ ਤੁਸੀਂ ਉਹਨਾਂ ਨੂੰ ਨਵੀਆਂ ਕਲੋਨੀਆਂ ਵਾਸਤੇ ਹੋਰ ਹਜ਼ਾਰਾਂ ਏਕੜ ਜ਼ਮੀਨ ਦੇ ਉੱਤੇ ਤੁਸੀਂ ਲਕੀਰ ਮਾਰ ਰਹੇ ਹੋ ਕਿ ਤੁਸੀਂ ਇਹ ਵੇਚ ਨਹੀਂ ਸਕਦੇ ਅਜੇ ਢਾਉ ਕਰਦਾ ਪ੍ਰਧਾਨ ਮੁੱਖ ਮੰਤਰੀ ਤੇ ਇਹ ਜ਼ਮੀਨਾਂ ਕਿਸਾਨਾਂ ਦੀ ਮਰਜ਼ੀ ਤੋਂ ਨੇ ਨਹੀਂ ਜਾਣਗੀਆਂ ਕੌਣ ਕਹਦਾ ਤੁਸੀਂ ਕਰਜ਼ਾ ਨਹੀਂ ਲੈ ਸਕਦੇ ਕੌਣ ਕਹਿੰਦਾ ਤੁਸੀਂ ਵੇਚ ਨਹੀਂ ਸਕਦੇ ਤੁਸੀਂ ਵੇਚ ਵੀ ਸਕਦੇ ਹੋ ਕਰਜ਼ਾ ਵੀ ਲੈ ਸਕਦੇ ਹੋ ਪਰ ਤੁਹਾਡਾ ਜਿਹੜਾ ਡਰਾਫਟ ਹੈ ਉਹਦਾ ਪ੍ਰੈਸ ਨੇ ਲੋਕਾਂ ਦੇ ਸਾਹਮਣੇ ਲੰਗਾ ਘਾਤਤਾ ਵੀ ਆਹ ਦੱਸੋ ਇਹਦੇ ਵਿੱਚ ਕਿਹੜੀ ਲਾਈਨ ਲਿਖੀ ਹੋਈ ਹੈ ਜਿੱਥੇ ਇੱਕ ਵੀ ਲਾਈਨ ਲਿਖੀ ਹੋਵੇ ਕਿ ਤੁਸੀਂ ਜ਼ਮੀਨਾਂ ਦੇ ਪੱਕੇ ਮਾਲਕ ਹੋ ਜੇ ਜ਼ਮੀਨਾਂ ਤੁਸੀਂ ਵੇਚਣੀਆਂ ਨੇ ਤੁਸੀਂ ਵੇਚ ਸਕਦੇ ਹੋ ਜੇ ਜ਼ਮੀਨਾਂ ਤੁਸੀਂ ਗਹਿਣੇ ਦੇਣੀਆਂ ਨੇ ਤੁਸੀਂ ਲੈ ਸਕਦੇ ਹੋ ਜੇ ਜ਼ਮੀਨਾਂ ਤੇ ਕਰਜ਼ਾ ਦੇਣਾ ਤੁਸੀਂ ਲੈ ਸਕਦੇ ਹੋ ਸਗੋਂ ਉਲਟੀ ਗਲਿਸਟਾ ਵੀ ਤੁਸੀਂ ਮਕਾਨ ਨਹੀਂ ਬਣਾ ਸਕਦੇ ਤੁਸੀਂ ਕੋਠਾ ਨਹੀਂ ਬਣਾ ਸਕਦੇ ਤੁਸੀਂ ਦਰਖਤ ਵੀ ਨਹੀਂ ਲਾ ਸਕਦੇ ਤੁਸੀਂ ਬਾਗ ਨਹੀਂ ਲਾ ਸਕਦੇ ਤੁਸੀਂ ਬੋਹਰ ਨਹੀਂ ਲਾ ਸਕਦੇ ਤੁਹਾਡਾ ਉਸ ਜ਼ਮੀਨ ਤੇ ਇਹਦਾ ਮਤਲਬ ਹੱਕ ਆ ਅੱਜ ਤੋਂ ਸਰਕਾਰ ਨੇ ਬਿਨਾ ਪੈਸੇ ਲੈ ਤੁਹਾਡੇ ਕੋਲੋਂ ਉਹ ਹੱਕ ਖੋਹ ਲਿਆ ਇਸੇ ਤਰ੍ਹਾਂ ਹੱਕ ਖੋਏ ਜਾਣਗੇ ਇਸੇ ਤਰ੍ਹਾਂ ਇਹ ਲੜਾਈ ਗਲਬੱਡੀ ਲੜਾਈ ਗੱਲ ਨੂੰ ਸੰਚਿਤ ਜਾ ਰਹੀ ਜਿਵੇਂ ਸਾਥੀ ਪਹਿਲਾਂ ਬੋਲ ਕੇ ਗਏ ਆ ਕਿ ਅਪਜਾਊ ਜ਼ਮੀਨਾਂ ਪੰਜਾਬ ਦੀਆਂ ਬਹੁਤ ਸਾਰੀਆਂ ਅਪਜਾਊ ਜ਼ਮੀਨਾਂ ਨੇ ਜਿਹੜੀਆਂ ਇਹ ਲੈਂਡ ਪੂਲ ਦੇ ਅਖੇਟ ਆਈਆਂ ਨੇ ਉਹ ਜ਼ਮੀਨਾਂ ਅਪਜਾਊ ਨੇ ਇਹ ਅਸੀਂ ਵੀ ਜਾਣਦੇ ਆ ਸਰਕਾਰ ਵੀ ਜਾਣਦੀ ਹੈ ਕਿ ਪੈਦਾਵਾਰ ਘਟੂਗੀ ਪਰ ਇਹ ਪਾਲਿਸੀ ਕੀ ਦੀ ਹੈ ਤਿੰਨ ਕਾਲੇ ਕਾਨੂੰਨ ਕੀ ਕਹਿੰਦੇ ਸੀ ਉਹਨਾਂ ਨੇ ਕਿਹਾ ਵੀ ਸਰਕਾਰੀ ਮੰਡੀ ਖਤਮ ਕਰੋ ਸਰਕਾਰੀ ਖਰੀਦ ਖਤਮ ਕਰੋ ਉਹ ਵਿਸ਼ਵ ਪਾਰ ਸੰਸਦ ਦੇ ਨੀਤੀਆਂ ਕਹਨੀਆਂ ਨੇ ਕਿ ਸਰਕਾਰੀ ਭੰਡਾਰ ਵੀ ਖਤਮ ਕਰੋ ਕਣਕ ਤੇ ਝੋਨਾ ਗੱਲਾਂ ਬੰਦ ਕਰੋ ਅਨਾਟ ਦਾ ਸਾਡੇ ਕੋਲੇ ਬਹੁਤ ਪਿਆ ਹੈ ਖਾਣ ਦੀਆਂ ਬਸਤਾਂ ਦਾ ਸਾਡੇ ਕੋਲੇ 10 ਸਾਲ ਦੀਆਂ ਪਈਆਂ ਨੇ ਜੂਨਪ ਦੇ ਦੇਸ਼ ਅੱਡੀ ਤੀਜੀ ਦੁਨੀਆ ਦੇ ਦੇਸ਼ਾਂ ਨੂੰ 10 ਸਾਲ ਤੱਕ ਸਾਨੂੰ ਮਾਲ ਦੇ ਸਕਦੇ ਨੇ ਆ ਫਰੀ ਡਾਇਰੈਕਟ ਦੀ ਜਿਹੜੀ ਗੱਲ ਆਈ ਹੈ ਜਿਹੜਾ ਜੂਕੇ ਦੇ ਵਿੱਚ ਕੱਲ ਸਮਝਾਉਂਦਾ ਹੋਇਆ ਹੈ ਅਮਰੀਕਾ ਦੇ ਨਾਲ ਜਿਹੜਾ ਅੱਜ ਦੇ ਪਹਿਲੇ ਹਰਤੇ ਹੋਣ ਜਾ ਰਿਹਾ ਹੈ ਉਹਦੇ ਵਿੱਚ ਭਾਰਤ ਨੂੰ ਮੰਡੀ ਮੰਗਿਆ ਜਾ ਰਿਹਾ ਹੈ ਭਾਰਤ ਦੀ ਮੰਡੀ ਦੇ ਵਿੱਚ ਆਪਣਾ ਸਬਸਿੱਟੀਆਂ ਦਾ ਮਾਲ ਲੈ ਕੇ ਸਿੱਟਣ ਜਿਹੜਾ ਮਾਲ ਉਹ ਸਮੁੰਦਰਾ ਛੱਡਦੇ ਸੀ ਜਿਹੜਾ ਬਾਧੂ ਪਿਆ ਸਮਾਨ ਸਮੁੰਦਰਾ ਚ ਦੇਖਦੇ ਸੀ ਜਿਹਦਾ ਵਿਰਥ ਜਾ ਰਿਹਾ ਸੀ ਉਹਨੂੰ ਭਾਰਤ ਦੀ ਮੰਡੀ ਦੇ ਵਿੱਚ ਦੁੱਧ ਵੀ ਆ ਡੇ ਵੀ ਕਣਕ ਵੀ ਚਾਵਲ ਵੀ ਸੋਇਆਬੀਨ ਵੀ ਹੋਰ ਦਾਣੇ ਤੇ ਫਲ ਸਬਜ਼ੀਆਂ ਵੀ ਸਾਰੀਆਂ ਸੋਡੀਆਂ ਭਾਰਤ ਦੀ ਮੰਡੀ ਦੇ ਵਿੱਚ ਆਉਣ ਗਈਆਂ ਤੇ ਸੋਡਾ ਪਹਿਲੇ ਹੀ ਮਾਲ ਲੁੱਟਿਆ ਜਾ ਰਿਹਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਦੀ ਪ੍ਰੋਡਕਸ਼ਨ ਮੰਡੀਆਂ ਦੇ ਵਿੱਚ ਹੋਰ ਰੋਗ ਆਹ ਰੋਲਾ ਵਹੀ ਨਾ ਆਉ। ਆਹ ਰੋਲਾ ਫਿਰ ਐਸ ਲੜਾਈ ਦੇ ਵਿੱਚ ਆਉਣਾ ਕਿ ਨਹੀਂ ਆਉਣਾ। ਜਿਹਨਾਂ ਡੱਕਦੇ ਆ ਜਿਹਨਾਂ ਪਰਲੋ ਜਿੰਨੀ ਮਰਜ਼ੀ ਪਰਲੋ ਲਲ ਕਰਾਏ ਹੋ ਮਾਰ ਲੈ। ਜ਼ਮੀਨਾਂ ਦੀ ਨਹੀਂ ਲਈ ਸਾਡੀ ਰੋਕੀ ਦੀ ਲੜਾਈ ਹੈ ਜ਼ਮੀਨਾਂ ਦੀ ਲੜਾਈ ਸਾਡੇ ਛੁੱਲੇ ਦੀ ਲੜਾਈ ਹੈ ਜ਼ਮੀਨਾਂ ਦੀ ਲੜਾਈ ਸਾਡੇ ਬੱਚਿਆਂ ਦੇ ਭਵਿੱਖ ਦੀ ਲੜਾਈ ਹੈ ਇਹ ਲੜਾਈ ਅਸੀਂ ਛੱਡ ਨਹੀਂ ਸਕਦੇ ਕੋਈ ਨਹੀਂ ਵਿਦੇਸ਼ੀ ਹੱਤਮ ਕੋਈ ਵਿਦੇਸ਼ੀ ਸ਼ਾਹੂਕਰ ਜੇ ਪੰਜਾਬ ਦੀ ਧਰਤੀ ਦੇ ਵੱਲ ਅੱਖ ਕਰੂਗਾ ਅਸੀਂ ਇਹਨੂੰ ਤਕਣ ਨਹੀਂ ਦੇਵਾਂਗੇ ਅਸੀਂ ਮਰਦੇ ਦਮ ਤੱਕ ਅੱਜ ਵੀ ਸਟੇਜ ਤੋਂ ਐਲਾਨ ਕਰਦੇ ਆ ਮਾਲਕ ਸਾਹਿਬ ਤੁਹਾਡੇ ਕੰਨ ਸੁਣਦੇ ਹੋਣੇ ਆ ਕਿ ਲੈਡ ਸੀਲਿੰਗ ਪਾਸਿਵ ਕਿਸੇ ਹਾਲਤ ਦੇ ਵਿੱਚ ਪੰਜਾਬ ਦੀ ਧਰਤੀ ਤੇ ਲਾਗੂ ਨਹੀਂ ਹੋਣ ਦੇਵਾਂਗੇ ਧੰਨਵਾਦ। ਤੁਹਾਡਾ ਬਹੁਤ ਸਾਥੀ ਦਾ ਤੇ ਆਪਾਂ ਇਸ ਤੋਂ ਬਾਅਦ ਦੇਖੋ ਸਾਥਿਓ 1 ਮਿੰਟ 1 ਮਿੰਟ ਸੁਣਿਓ। ਆ ਜਿਹੜਾ ਨਿਧਾਰਾ ਆਪਾਂ ਜਿੱਕੇ ਨਾ ਮਜਾਰਾ ਸਾਨੂੰ ਪਤਾ ਨਹੀਂ ਸਾਨੂੰ ਬਹੁਤ ਕਾੜੀ ਹੈ। ਜਾਣਣ ਇਹ ਮਜਾਰਾ ਸਿਰਫ 1 ਕਿਲੋਮੀਟਰ ਤੋਂ ਹੋਏਗਾ ਜਿੰਨੇ ਸੱਥ ਆਇਓ ਧਿਆਨ ਨਾਲ ਸੁਣ ਲਓ ਮਜਾਰੇ ਚ ਹਰ ਹਾਲਤ ਚ ਜਾਣਾ ਐਥੋਂ ਚੱਲ ਕੇ ਬਰਨਾਲਾ ਚੌਕ ਦੇ ਵਿੱਚ ਮਜਾਰਾ ਖਤਮ ਹੋ ਜਾਣਾ ਆਉਣ ਪਾਉਣਾ ਕਿਲੋਮੀਟਰ ਦਾ ਪੈਂਡਾ ਹੈ ਮਜਾਰੇ ਤੇ ਜ਼ਰੂਰ ਜਾਣਾ ਸਾਡੀ ਆਗੂ ਟੀਮ ਅੱਗੇ ਲੱਗੂਗੀ ਉਹਨਾਂ ਨਾਲ ਤੁਸੀਂ ਜਾਣਾ ਮੇਰੀ ਦੁਬਾਰਾ ਬੇਨਤੀ ਹੈ ਜਿੰਨੀਆਂ ਸਾਡੀਆਂ ਪੈਂਡਾ ਨੇ ਸਾਰੇ ਮਜਾਰੇ ਦੇ ਵਿੱਚ ਜ਼ਰੂਰ ਜਾਓ ਧੰਨਵਾਦ